ਕਹਿੰਦੀ ਮੈਂ ਸਾਰੀ ਰਾਤ ਕੰਮ ਕਰਕੇ ਆਉਣੀ ਆ। ਜਦੋਂ ਨੂੰ ਮੈਂ ਕੰਮ ਕਰਕੇ ਆ ਕੇ ਸੌਣ ਦਾ ਟਾਈਮ ਹੁੰਦਾ, ਇੰਡੀਆ ਵਾਲਿਆਂ ਦਾ ਉੱਧਰੋਂ ਫੋਨ ਆ ਜਾਂਦਾ, ਘਰ ਵਾਲਾ ਗੱਲ ਕਰੂ, ਫਿਰ ਬੋਲਦਾ, ਤੂੰ ਭੈਣ ਨੂੰ ਨਹੀਂ ਕੀਤਾ ਫੋਨ, ਤੂੰ ਮਾਮੀ ਨੂੰ ਨਹੀਂ ਕੀਤਾ, ਤੂੰ ਫਲਾਂ ਨਹੀਂ ਕੀਤਾ, ਉਹਨੂੰ ਨਹੀਂ ਕੀਤਾ, ਕਦੋਂ ਆਊ ਵੀਜ਼ਾ, ਕੀ ਆਊ, ਨਿੱਤ ਕਹਿੰਦੀ ਵੀ ਆਹ ਗੱਲਾਂ ਸੁਣ ਸੁਣ ਨਾ ਕਰੋ। ਤੇ ਹੁਣ ਉਹ ਕੁੜੀ ਕੀ ਕਰੂ ਅੱਕ ਕੇ, ਹਨਾ?
ਇੱਧਰਲੇ ਬੰਦੇ ਨੂੰ ਅਸਲ 'ਚ ਪਤਾ ਨਹੀਂ ਨਾ ਕਿ
ਹੂੰ।
ਹਾਂ, ਹੁਣ ਉਹ ਅੱਕ ਕੇ ਜਾਂ ਤਾਂ ਜਾਂ ਤਾਂ ਆਖੂਗੀ ਵੀ ਭਾਈ ਮੱਥਾ ਟੇਕਿਆ ਮੈਂ, ਫਿਰ ਲੋਕ ਕਹਿੰਦੇ ਛੱਡਤਾ, ਹਨਾ?
ਉੱਧਰਲੀ ਲਾਈਫ ਕਿੱਦਾਂ ਆ। ਹਾਂ, ਛੱਡਤਾ। ਟੈਂਟ 'ਚ ਰਹਿ ਰਹੇ ਆ ਵੀਹ ਵੀਹ ਮੁੰਡੇ, ਉਹ ਟੈਂਟ ਵੀ ਕੀ ਝੁੱਗੀ ਟਾਈਪ ਸੀ ਉਹ।
ਕੀ ਕੀ ਕਰਨ ਬਾਈ ਨਿਆਣੇ, ਕਰਨ ਕੀ?
ਹੂੰ ਹੂੰ।
ਇਹ ਸਾਡਾ ਸਾਡਾ ਸਿਸਟਮ ਇੱਥੋਂ
ਤੇ ਉਹ ਬੱਚੇ ਕਹਿ ਰਹੇ, ਕਹਿੰਦੇ ਕਿ ਅਸੀਂ ਐਡਿਕਟ ਹੋ ਗਏ ਹੁਣ ਨਸ਼ੇ ਤੇ।
ਹੁਣ ਜੇ ਹੁਣ ਇੱਥੋਂ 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 ਜਵਾਕ ਗਏ ਨੇ ਬਾਈ, ਪੱਚੀ ਤੀਹ ਲੱਖ ਰੁਪਇਆ ਕਿਸੇ ਕਿਸੇ ਨੇ ਜਿਹੜਾ ਇੱਥੋਂ ਨਿੱਕੇ ਜਿਹੇ ਜਵਾਕ ਨੂੰ ਭੇਜਦਾ ਨਾ, ਕੋਈ ਸ਼ੌਂਕ 'ਚ ਭੇਜਣ ਵਾਲਾ ਬਹੁਤ ਘੱਟ ਨੇ, ਠੀਕ ਹੈ, ਤੇ ਮਜਬੂਰੀ 'ਚ ਭੇਜਿਆ, ਕੋਈ ਸਾਂਭਣ ਵਾਲਾ ਨਹੀਂ ਹੈਗਾ, ਕੰਮ ਨਹੀਂ ਮਿਲ ਰਿਹਾ, ਫੀਸਾਂ ਭਰਨੀਆਂ ਨੇ।
ਹੂੰ। ਹਾਂ। ਹੂੰ। ਹੂੰ।
ਫਿਰ ਜਿਹੜਿਆਂ ਨੇ ਇੱਥੇ ਡਿਸੀਜਨ ਨਹੀਂ ਲਏ ਨਿਆਣਿਆਂ ਨੇ ਵਿਚਾਰਿਆਂ ਨੇ, ਕੁੜੀਆਂ ਨੇ ਕਦੇ ਪਾਣੀ ਦਾ ਗਲਾਸ ਨਹੀਂ ਚੱਕ ਕੇ ਪੀਤਾ, ਤੇ ਉੱਥੇ ਸਾਰੀ ਲਾਈਫ ਦੇ ਡਿਸੀਜਨ ਆਪ ਲਿਖ ਕੇ ਜਾਣ, ਤੁਹਾਡਾ ਦਿਮਾਗ 'ਤੇ ਪ੍ਰੈਸ਼ਰ ਪੈ ਜਾਣਾ, ਤਾਂ ਫਿਰ ਉਹ ਕਰੂ ਕੀ?
ਹੂੰ।
ਜਾਂ ਤਾਂ ਨਸ਼ੇ ਕਰੂ ਜਾਂ ਕੋਈ ਗਲਤ ਕੰਮ ਕਰੂਗਾ।
ਇਸ ਵੇਲੇ ਤਾਂ ਥੋੜ੍ਹੀਆਂ ਖਬਰਾਂ ਵੀ ਥੋੜ੍ਹਾ ਜਿਹਾ ਇੱਦਾਂ ਆ ਰਹੀਆਂ ਨੇ ਕਿ ਥੋੜ੍ਹੀਆਂ ਡਰਾਉਣ ਜਿਹੇ ਵਾਲੀਆਂ ਨੇ ਕੈਨੇਡਾ 'ਚ।
ਹਾਂਜੀ,
ਆਪਾਂ
ਬਿਲਕੁਲ
ਨਿਊਜ਼ ਤੋਂ ਬਹੁਤ।
ਇੱਧਰ ਡਰਦੇ ਹਾਂ ਕਿ ਬੱਚੇ ਡਰੱਗਸ ਦੇ ਵਿੱਚ ਨਾ ਚਲੇ ਜਾਣ। ਥੋੜ੍ਹੇ ਕੁ ਦਿਨ ਮੈਂ ਹੀ ਪਹਿਲਾਂ ਇੱਕ ਦੇਖੀ ਸੀ, ਉੱਧਰੋਂ ਹੀ ਕੋਈ ਹੈਗੇ ਸੀ ਆਪਣੇ ਪੰਜਾਬੀ ਵੀਰੇ, ਉਹਨਾਂ ਨੇ ਮੁੰਡਿਆਂ ਦੀ ਇੱਕ ਵੀਡੀਓ ਬਣਾ ਕੇ ਪਾਈ, ਉਹ ਮੁੰਡੇ ਟੈਂਟ 'ਚ ਰਹਿ ਰਹੇ ਆ ਵੀਹ ਵੀਹ ਮੁੰਡੇ, ਉਹ ਟੈਂਟ ਵੀ ਕੀ ਝੁੱਗੀ ਟਾਈਪ ਸੀ ਉਹ।
ਜੀ। ਕੀ ਕੀ ਕਰਨ ਬਾਈ ਨਿਆਣੇ, ਕਰਨ ਕੀ?
ਹੂੰ ਹੂੰ।
ਇਹ ਸਾਡਾ ਸਾਡਾ ਸਿਸਟਮ ਇੱਥੋਂ
ਤੇ ਉਹ ਬੱਚੇ ਕਹਿ ਰਹੇ, ਕਹਿੰਦੇ ਕਿ ਅਸੀਂ ਐਡਿਕਟ ਹੋ ਗਏ ਹੁਣ ਨਸ਼ੇ ਤੇ।
ਹੁਣ ਜੇ ਹੁਣ ਇੱਥੋਂ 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 ਜਵਾਕ ਗਏ ਨੇ ਬਾਈ, ਪੱਚੀ ਤੀਹ ਲੱਖ ਰੁਪਇਆ ਕਿਸੇ ਕਿਸੇ ਨੇ ਜਿਹੜਾ ਇੱਥੋਂ ਨਿੱਕੇ ਜਿਹੇ ਜਵਾਕ ਨੂੰ ਭੇਜਦਾ ਨਾ, ਕੋਈ ਸ਼ੌਂਕ 'ਚ ਭੇਜਣ ਵਾਲਾ ਬਹੁਤ ਘੱਟ ਨੇ, ਠੀਕ ਹੈ, ਤੇ ਮਜਬੂਰੀ 'ਚ ਭੇਜਿਆ, ਇਕੱਠੇ ਕਰਕੇ ਦਿੱਤੇ, ਫੜ ਕੇ ਦਿੱਤੇ ਕਿਸੇ ਤੋਂ।
ਹੂੰ। ਹੂੰ। ਹਾਂ। ਹੂੰ। ਹੂੰ।
ਹੁਣ ਉੱਥੇ ਜਾ ਕੇ ਦੇਖਦਾ ਵੀ ਕੋਈ ਸਪੋਰਟ ਵਾਲਾ ਨਹੀਂ ਹੈਗਾ, ਠੀਕ ਹੈ, ਕੋਈ ਸਾਂਭਣ ਵਾਲਾ ਨਹੀਂ ਹੈਗਾ, ਕੰਮ ਨਹੀਂ ਮਿਲ ਰਿਹਾ, ਫੀਸਾਂ ਭਰਨੀਆਂ ਨੇ।
ਹੂੰ। ਹੂੰ। ਹੂੰ।
ਫਿਰ ਜਿਹੜਿਆਂ ਨੇ ਇੱਥੇ ਡਿਸੀਜਨ ਨਹੀਂ ਲਏ ਨਿਆਣਿਆਂ ਨੇ ਵਿਚਾਰਿਆਂ ਨੇ, ਕੁੜੀਆਂ ਨੇ ਕਦੇ ਪਾਣੀ ਦਾ ਗਲਾਸ ਨਹੀਂ ਚੱਕ ਕੇ ਪੀਤਾ, ਤੇ ਉੱਥੇ ਸਾਰੀ ਲਾਈਫ ਦੇ ਡਿਸੀਜਨ ਆਪ ਲਿਖ ਕੇ ਜਾਣ, ਤੁਹਾਡਾ ਦਿਮਾਗ 'ਤੇ ਪ੍ਰੈਸ਼ਰ ਪੈ ਜਾਣਾ, ਤਾਂ ਫਿਰ ਉਹ ਕਰੂ ਕੀ?
ਹੂੰ। ਹੂੰ।
ਜਾਂ ਤਾਂ ਨਸ਼ੇ ਕਰੂ ਜਾਂ ਕੋਈ ਗਲਤ ਕੰਮ ਕਰੂਗਾ। ਮੁੜ ਕੇ ਆ ਨਹੀਂ ਸਕਦੇ,
ਇੱਕ ਦਬਾਅ ਵੀ ਹੁੰਦਾ ਪਿੱਛੋਂ, ਮਾਂ ਬਾਪ ਇਹ ਵੀ
ਹੂੰ।
ਮੁੜ ਕੇ ਆ ਨਹੀਂ ਸਕਦੇ ਬਿਲਕੁਲ।
ਕਹਿੰਦੇ ਆ ਪੁੱਤ ਤੈਨੂੰ ਕਰਜ਼ੇ 'ਚ ਚੱਕ ਕੇ ਭੇਜਿਆ, ਉਹ ਵੀ ਭੇਜ।
ਤੀ ਹਾਂ, ਤੀਜੇ ਦਿਨ ਜਾ ਕਿਤੇ ਆਪਾਂ ਮਤਲਬ ਕੋਈ ਕੁੜੀ ਨਿਆਣਾ ਵਿਆਹ ਕਰਾ ਕੇ ਜਾਂਦਾ ਨਿੱਕੀ ਉਮਰ 'ਚ, ਤੇ ਉੱਧਰੋਂ ਮੈਂ ਇਹ ਗੱਲ ਸੱਚੀ ਬੜੀ ਵਧੀਆ ਗੱਲ ਚੱਲੀ।
ਹੂੰ। ਹੂੰ।
ਅਸੀਂ ਮੇਰਾ ਕਜ਼ਨ ਉੱਥੇ ਰੈਨੋਵੇਸ਼ਨ ਦਾ ਕੰਮ ਕਰਦਾ, ਹੈ ਨਾ, ਅਤੇ ਮੈਨੂੰ ਕਹਿੰਦਾ ਵੀ ਆਪਾਂ ਉੱਥੋਂ ਕੋਈ ਸਮਾਨ ਸੀ ਚੱਕ ਕੇ ਲਿਆਉਣਾ, ਕਹਿੰਦਾ ਚੱਕ ਕੇ ਲਿਆਉਣਾ।
ਜੀ। ਹੂੰ। ਹੂੰ।
ਉੱਥੇ ਉੱਥੇ ਉਹ ਇੱਕ ਘਰ ਦੇ ਵਿੱਚ ਨਿੱਕਾ ਜਿਹਾ ਘਰ ਅਤੇ ਸੱਤ ਅੱਠ ਕੁੜੀਆਂ ਜਿੱਦਾਂ ਰਹਿੰਦੀਆਂ ਸੀਗੀਆਂ, ਹੈ ਨਾ।
ਹੂੰ। ਹੂੰ।
ਅਤੇ ਉਹਨੇ ਉੱਥੇ ਚਲੋ ਕੋਈ ਕੰਮ ਕਰਨਾ ਸੀਗਾ ਅਤੇ ਮੈਨੂੰ ਉਹਨਾਂ ਨੇ ਪਛਾਣ ਲਿਆ ਕੁੜੀਆਂ ਨੇ, ਹੈ ਨਾ, ਫੋਟੋਆਂ ਕਰਾਉਣ ਲੱਗੀਆਂ।
ਹੂੰ।
ਇੱਕ ਕੁੜੀ ਪਿੱਛੋਂ ਸਾਨੂੰ ਆਵਾਜ਼ ਆਈ ਵੀ ਰੋਈ ਜਾਵੇ, ਹੈ ਨਾ, ਅਤੇ ਉਹ ਕਹਿੰਦਾ ਵੀ ਜਾ ਕੇ ਕਹਿੰਦਾ ਪੁੱਤ ਵੀ ਕੀ ਹੋ ਗਿਆ, ਹੈ ਨਾ, ਵੀ ਇੱਦਾਂ ਦਾ ਕੋਈ ਪ੍ਰੋਬਲਮ ਆ, ਦੱਸ ਤੂੰ ਕੀ ਹੈ।
ਅੱਛਾ। ਹੂੰ। ਹੂੰ। ਹੂੰ, ਹੂੰ, ਹੂੰ।
ਉਹ ਕਹਿੰਦੀ ਕਹਿੰਦੀ ਮੈਂ ਵਿਆਹ ਕਰਵਾ ਕੇ ਆਈ ਹਾਂ, ਹੈ ਨਾ, ਵੀ ਹੁਣ ਹਜੇ ਮੈਨੂੰ ਆਈ ਨੂੰ ਕਹਿੰਦੀ ਚਾਰ ਮਹੀਨੇ ਪੰਜ ਮਹੀਨੇ ਹੋਏ ਨੇ। ਕਹਿੰਦੀ ਮੈਂ ਸਾਰੀ ਰਾਤ ਕੰਮ ਕਰਕੇ ਆਉਣੀ ਆ, ਜਦੋਂ ਨੂੰ ਮੈਂ ਕੰਮ ਕਰਕੇ ਆ ਕੇ ਸੌਣ ਦਾ ਟਾਈਮ ਹੁੰਦਾ, ਇੰਡੀਆ ਵਾਲਿਆਂ ਦਾ ਉੱਧਰੋਂ ਫੋਨ ਆ ਜਾਂਦਾ, ਘਰ ਵਾਲਾ ਗੱਲ ਕਰੂ, ਫਿਰ ਬੋਲਦਾ ਤੂੰ ਭੈਣ ਨੂੰ ਨਹੀਂ ਕੀਤਾ ਫੋਨ, ਤੂੰ ਮਾਮੀ ਨੂੰ ਨਹੀਂ ਕੀਤਾ, ਤੂੰ ਫਲਾਂ ਨਹੀਂ ਕੀਤਾ, ਉਹਨੂੰ ਨਹੀਂ ਕੀਤਾ, ਕਦੋਂ ਆਊ ਵੀਜ਼ਾ, ਕੀ ਆਊ, ਨਿੱਤ ਕਹਿੰਦੀ ਵੀ ਆਹ ਗੱਲਾਂ ਸੁਣ ਸੁਣ ਨਾ ਕਰੋ।
ਹੂੰ। ਹੂੰ। ਹੂੰ।
ਅਤੇ ਹੁਣ ਉਹ ਕੁੜੀ ਕੀ ਕਰੂ ਅੱਕ ਕੇ, ਹੈ ਨਾ?
ਹੂੰ। ਇੱਧਰਲੇ ਬੰਦੇ ਨੂੰ ਅਸਲ 'ਚ ਪਤਾ ਨਹੀਂ
ਹੂੰ
ਹਾਂ, ਹੁਣ ਉਹ ਅੱਕ ਕੇ ਜਾਂ ਤਾਂ ਜਾਂ ਤਾਂ ਆਖੂਗੀ ਵੀ ਭਾਈ ਮੱਥਾ ਟੇਕਿਆ ਮੈਂ, ਫਿਰ ਲੋਕ ਕਹਿੰਦੇ ਛੱਡਤਾ, ਹੈ ਨਾ।
ਨਾ ਵੀ ਉੱਧਰਲੀ ਲਾਈਫ ਕਿੱਦਾਂ ਰੱਖੀ ਹੈ। ਹਾਂ, ਛੱਡਤਾ। ਹੂੰ।
ਇੱਦਾਂ ਦਾ ਮੁੰਡਿਆਂ ਦੇ ਵੀ ਹੈ, ਕੁੜੀਆਂ ਦਾ ਨਹੀਂ ਇਕੱਲਾ, ਮੁੰਡਿਆਂ ਨਾਲ ਵੀ ਇੱਦਾਂ ਹੋ ਰਿਹਾ।
ਹੂੰ। ਹੂੰ।
ਸੋ ਫਿਰ ਉਹ ਹੁਣ ਇਹ ਹੈ ਵੀ ਉਹ ਨਿੱਕੀ ਉਮਰ ਦੇ ਵਿੱਚ ਨਾਲੇ ਤਾਂ ਕਿੱਡੀ ਵੱਡੀ ਜ਼ਿੰਮੇਵਾਰੀ, ਫਿਰ ਉਹਨੂੰ ਸਾਰੇ ਰਿਸ਼ਤੇ ਵੀ ਸਾਹਮਣੇ, ਫਿਰ ਨਣਦ ਇੱਧਰੋਂ ਕਹਿੰਦੀ ਹੈ ਬੈਠੀ ਫੋਨ ਮੇਰੇ ਨਾਲ ਨਹੀਂ ਕੀਤਾ, ਸੱਸ ਕਹਿੰਦੀ ਉਹਨੂੰ ਨਹੀਂ ਕੀਤਾ, ਇੱਦਾਂ ਨਹੀਂ ਕੀਤਾ, ਮੁੰਡਾ ਕਦੋਂ ਜਾਊ, ਕਿਵੇਂ ਜਾਊ, ਉਹ ਆਹ ਜਿਹੜੇ ਪ੍ਰੈਸ਼ਰ ਆ ਜਵਾਕਾਂ 'ਤੇ
ਜ਼ਿੰਮੇਦਾਰੀ ਪੈ ਗਈ ਆ ਵਿਆਹ ਵਾਲੀ, ਹਾਂ। ਹੂੰ। ਹੂੰ।
ਹੂੰ
ਫਸੇ ਹੋਏ।
ਹੂੰ, ਹੂੰ।
ਸੋ ਮੈਂ ਇਹੀ ਕਹਿਣਾ ਵੀ ਜੇ ਤੁਸੀਂ ਨਿਆਣੇ ਨੂੰ ਕਿਤੇ ਭੇਜਣਾ, ਪਹਿਲੀ ਗੱਲ ਤਾਂ ਐਡੀ ਛੋਟੀ ਏਜ ਦੇ ਵਿੱਚ ਵਿਆਹ ਵਾਲੇ ਪੰਗੇ 'ਚ ਤਾਂ ਜਾਂ ਦੋਨਾਂ ਇਕੱਠਿਆਂ ਨੂੰ ਭੇਜ ਦਿਓ, ਜਾਂ ਫਿਰ ਪੇਸ਼ੈਂਸ ਰੱਖੋ, ਇੰਨਾ ਕੁ ਯਕੀਨ ਰੱਖੋ ਇੱਕ ਦੂਜੇ 'ਤੇ ਵੀ ਕੋਈ ਨਹੀਂ, ਕਿਉਂਕਿ ਹਾਲਾਤ ਸੱਚੀ ਉੱਥੇ ਜਵਾਕਾਂ ਦਾ ਸਲੂਟ ਹੈ ਨਿਆਣਿਆਂ ਨੂੰ ਯਾਰ।
ਹੂੰ। ਹੂੰ, ਹੂੰ। ਹੂੰ।
ਕੋਈ ਡਰਾਈਵਿੰਗ ਬੱਸਾਂ ਨਹੀਂ ਉੱਥੇ, ਡਰਾਈਵਿੰਗ ਲਾਇਸੈਂਸ 'ਤੇ ਨਹੀਂ ਹੈਗਾ ਨਹੀਂ, ਹੈ ਨਾ, ਕਿੱਥੋਂ ਜਾਣਗੇ, ਕਿਵੇਂ ਉਹ ਕਰਨਗੇ।
ਜਿਹੜੇ ਮਿਹਨਤ ਉਹ ਕਰਦੇ ਨੇ ਨਾ ਵਾਕਈ, ਹਾਂ। ਹੂੰ। ਹੂੰ।
ਅਸੀਂ ਇੱਥੋਂ ਇੱਕ ਮੁੰਡਾ ਗਿਆ ਸਾਡੇ ਜਾਣ ਪਛਾਣ ਦਾ, ਅਤੇ ਮੈਂ ਉੱਥੇ ਸੀਗਾ ਬਿਨਸਰ, ਮੈਨੂੰ ਫੋਨ ਆਇਆ, ਉਹ ਰੋਈ ਜਾਵੇ ਰੋਈ ਜਾਵੇ।
ਹੂੰ।
ਮੈਂ ਕਿਹਾ ਯਾਰ ਵੀ ਨਹੀਂ, ਵੀ ਮੈਂ ਕਿਹਾ ਵੀ ਮੈਂ ਜਿੰਨਾ ਤੇਰੇ ਲਈ ਕਰ ਸਕਦਾ। ਪਹਿਲਾਂ ਤਾਂ ਮੈਂ ਗਿਆ ਗੱਡੀ ਲੈ ਕੇ ਦੋਨਾਂ ਨੂੰ ਘਰੇ ਲੈ ਕੇ ਆਇਆ ਉਹਨਾਂ ਨੂੰ।
ਹੂੰ, ਹੂੰ।
ਸੋ ਮੁੰਡਾ ਕੁੜੀ ਦੋਨੋਂ, ਯਾਨੀ ਕਿ ਉਹਦੀ ਵਾਈਫ ਪਹਿਲਾਂ ਦੀ ਸੀ ਗਈ ਹੋਈ, ਵਾਈਫ ਉਹਦੀ ਪਹਿਲਾਂ ਗਈ ਹੋਈ ਛੇ ਮਹੀਨੇ, ਮੁੰਡਾ ਬਾਅਦ 'ਚ ਗਿਆ, ਕੰਮ ਨਹੀਂ ਮਿਲ ਰਿਹਾ ਕਹਿੰਦਾ, ਐ ਨਹੀਂ ਹੋਇਆ।
ਦੋ ਮੁੰਡੇ ਸੀ? ਅੱਛਾ, ਹੂੰ। ਠੀਕ ਹੈ। ਹੂੰ। ਹੂੰ, ਜੀ, ਹੂੰ।
ਮੈਂ ਆਖਿਆ, ਕਹਿੰਦਾ ਮੈਂ ਕਿੰਨੇ ਦਿਨ ਹੋ ਗਏ, ਕਹਿੰਦਾ ਵੀ ਮੈਨੂੰ ਦਸ ਦਿਨ ਹੋ ਗਏ ਆਏ ਨੂੰ।
ਹੂੰ।
ਫਿਰ ਮੈਂ ਉਹਨੂੰ ਲੈ ਕੇ ਆਇਆ ਘਰੇ, ਮੈਂ ਕਿਹਾ ਤੂੰ ਦੋ ਦਿਨ ਮੇਰੇ ਕੋਲ ਰਹੋ, ਚਾਰ ਦਿਨ ਰਿਲੈਕਸ ਹੋ ਪਹਿਲਾਂ ਤਾਂ ਤੁਸੀਂ ਦਿਮਾਗ 'ਚ ਤੁਹਾਨੂੰ।
ਹੂੰ।
ਉਹਨਾਂ ਨੂੰ ਦੋ ਤਿੰਨ ਦਿਨਾਂ 'ਚ ਉਹਨਾਂ ਨੂੰ ਐਂ ਲੱਗਿਆ ਵੀ ਸਾਡਾ ਕੋਈ ਹੈਗਾ, ਹੈ ਨਾ।
ਹਾਂ, ਹੂੰ।
ਹੂੰ।
ਫਿਰ ਫਿਰ ਕਈ ਗੱਲਾਂ ਉਹਦੇ ਦਿਮਾਗ 'ਚ ਵਹਿਮ ਸੀ ਜਿਹੜੇ ਹੁਣ ਨਿਆਣੇ ਦੇ, ਉਹ ਮੈਂ ਕਹਿੰਦੀ ਉਹਦੀ ਜਿਹੜੀ ਵਾਈਫ ਸੀਗੀ ਉਹ ਕਹਿੰਦੀ ਅੰਕਲ ਮੈਨੂੰ ਇਹ ਇਹਨੇ ਉਹ ਨਹੀਂ ਕਰਨ ਦਿੱਤਾ, ਲਾਇਸੈਂਸ ਨਹੀਂ ਲੈਣ ਦਿੱਤਾ ਹੁਣ ਤੱਕ, ਜੇ ਮੈਂ ਲਾਇਸੈਂਸ ਲੈ ਲੈਂਦੀ।
ਹੂੰ। ਹੂੰ।
ਮੈਂ ਕਿਹਾ ਵੀ ਕਿਉਂ?
ਹੂੰ।
ਕਹਿੰਦੀ ਇਹਨੂੰ ਐ ਸੀ ਤੂੰ ਤੂੰ ਗੱਡੀ ਤੂੰ ਉੱਥੋਂ ਕੀ ਕਰਾਉਣੀ ਹੈ, ਤੂੰ ਉੱਥੇ ਐਂ ਨਾ ਜਿਵੇਂ ਗੱਡੀ ਵੀ ਪਤਾ ਨਹੀਂ ਮੈਂ ਗੱਡੀ ਲੈ ਕੇ ਕਿੱਥੇ ਭੱਜ ਜਾਣਾ, ਮੈਂ ਕੀ ਹੋ ਜਾਣਾ ਇੱਦਾਂ ਦਾ ਕਰਕੇ।
ਹੂੰ, ਹੂੰ, ਹੂੰ।
ਫਿਰ ਮੈਂ ਕਿਹਾ ਜੇ ਇਹਨੇ ਲਾਇਸੈਂਸ ਲਿਆ ਹੁੰਦਾ ਤੂੰ ਕਿੰਨਾ ਸੌਖਾ ਹੋਣਾ ਸੀ ਆ ਕੇ, ਹੈ ਨਾ।
ਹਾਂ, ਹਾਂ।
ਸੋ ਫਿਰ ਉਹਦੇ ਭੁਲੇਖੇ ਥੋੜ੍ਹੇ ਦਿਮਾਗ ਕੱਢੇ, ਫਿਰ ਮੈਂ ਉਹਨਾਂ ਨੂੰ ਲੈ ਕੇ ਗਿਆ।
ਹੂੰ। ਹੂੰ।
ਅਸੀਂ ਮੈਨੂੰ ਲੱਗਦਾ ਹੁਣ ਉਹ ਕਹਿੰਦੇ ਕੰਮ ਮਿਲਦਾ ਨਹੀਂ, ਕੰਮ ਮਿਲਦਾ ਸੀਗਾ ਅੱਧੇ ਪੌਣੇ ਘੰਟੇ ਦੀ ਦੂਰੀ 'ਤੇ, ਉੱਥੇ ਜਾਣ ਨੂੰ ਕੁਛ ਹੈ ਨਹੀਂ ਉਹਨਾਂ ਕੋਲੇ ਜਿੱਥੇ ਵੀ ਉਹ ਜਾ ਕੇ ਆਪਦਾ
ਹੂੰ। ਹੂੰ, ਹੂੰ। ਕਰ ਸਕਣ ਕੰਮ ਕਾਰ।
ਮਲਕ ਦੱਸ ਸਕਣ ਵੀ ਸਾਨੂੰ ਕੰਮ ਚਾਹੀਦਾ।
ਹੂੰ, ਹੂੰ।
ਸੋ ਫਿਰ ਅਸੀਂ ਮੈਂ ਗੱਡੀ ਲੈ ਕੇ ਗਿਆ, ਸਾਰੇ ਮੈਂ ਉਹਦੇ ਨਾਲ ਪੂਰਾ ਦਿਨ ਸਾਰੇ ਜਾ ਜਾ ਕੇ ਸਟੋਰਾਂ 'ਤੇ ਅਸੀਂ, ਮੈਂ ਗੱਡੀ 'ਚ ਬੈਠਾ ਹੁੰਦਾ ਸੀ ਅਤੇ ਉਹ ਦੋਨੋਂ ਮੀਆਂ ਬੀਵੀ ਜਾ ਕੇ ਵੀ ਆਹ ਪੇਪਰ ਕੀ ਕਹਿੰਦੇ ਆ ਉਹਨੂੰ,
ਹੂੰ ਹੂੰ
ਰਜ਼ਾਈ।
ਹਾਂ, ਉਹ ਫੜਾ ਆਉਂਦੇ ਵੀ ਇੱਥੇ ਵੀ ਕੰਮ ਚਾਹੀਦਾ, ਸਾਰੇ ਫੜਾਉਂਦੇ ਆ ਨਿਆਣੇ।
ਠੀਕ ਹੈ।
ਉਹਨਾਂ ਨੇ ਮਤਲਬ ਅਸੀਂ ਉਸ ਉਸ ਦਿਨ ਦੇ ਵਿੱਚ ਪੱਚੀ ਤੋਂ ਤੀਹ ਦੁਕਾਨਾਂ 'ਤੇ ਕੰਮ 'ਤੇ ਅਸੀਂ ਵੰਡਿਆ।
ਅੱਛਾ, ਇੰਨਾ ਮੁਸ਼ਕਿਲ ਦੇ ਨਾਲ ਕੰਮ ਲੱਭਦਾ।
ਹਾਂ, ਇੰਨਾ ਯਾਨੀ ਕਿ ਜੇ ਉਹਦੇ 'ਚ ਮੈਂ ਸੀਗਾ ਨਾਲ ਉਹਨਾਂ ਦੇ ਸਪੋਰਟ ਕਰਨ ਵਾਲਾ, ਹੈ ਨਾ।
ਹਾਂ। ਹੂੰ ਹੂੰ ਹੂੰ
ਸੋ ਮੈਂ ਲੱਭ ਲੁੱਭ ਕੇ ਫਿਰ ਅਸੀਂ ਵਾਪਸੀ ਆ ਰਹੇ ਸੀ ਪੰਜ ਵਜੇ ਨੂੰ ਫੋਨ ਆ ਗਿਆ ਵੀ ਇੱਥੇ ਆ ਜਾਓ ਜੀ, ਲੋੜ ਹੈ ਹੁਣ।
ਹੂੰ ਹੂੰ ਹੂੰ।
ਪਰ ਜਿਹੜੇ ਹੁਣ ਨਿਆਣਿਆਂ ਦੇ ਨਾਲ ਵਿਚਾਰਿਆਂ ਨਾਲ ਕੋਈ ਜਾਣ ਵਾਲਾ ਨਹੀਂ ਜਾਂ ਕੋਈ ਹੈ ਨਹੀਂ, ਹੈ ਨਾ।
ਨਹੀਂ ਹੈਗੀ ਸਪੋਰਟ, ਹਾਂ। ਹੂੰ
ਹੂੰ।
ਫਿਰ ਉਹਦਾ ਹੀ ਪ੍ਰੋਬਲਮ ਸੀਗੀ ਵੀ ਮੈਨੂੰ ਉੱਥੇ ਪਹਿਲੇ ਦਿਨ ਇੰਟਰਵਿਊ 'ਤੇ ਜਾਣਾ, ਛੇ ਵਜੇ ਸਵੇਰੇ ਸੱਦਿਆ ਵੀ ਕੌਣ ਛੱਡ ਕੇ ਆਊ।
ਹੂੰ
ਮੈਂ ਕਿਹਾ ਵੀ ਕੋਈ ਨਹੀਂ, ਮੈਂ ਛੱਡ ਕੇ ਆਊਂ। ਚਲ ਮੈਂ ਉਹਨੂੰ ਛੱਡਿਆ ਕਰਿਆ ਸੈੱਟ ਕਰਕੇ, ਫਿਰ ਕੋਈ ਨਾਲ ਰਾਈਡ ਲੱਭ ਕੇ ਦਿੱਤੀ, ਚਲ ਉਹ ਟਿਕ ਗਿਆ।
ਹੂੰ।
ਹੁਣ ਜਿੰਨਾ ਵਾਸਤੇ ਤਾਂ ਕੋਈ ਹਾਂ ਇੱਕ ਮਿਲ ਗਿਆ, ਅਤੇ ਜਿੰਨਾ ਹੁਣ ਨਿਆਣੇ ਇੱਦਾਂ ਦੇ ਆ, ਫਿਰ ਮੈਂ ਨਾ ਯਾਰ ਕਿੱਦਾਂ ਜਾਣਗੇ, ਕੀ ਕਰਨਗੇ, ਬੜਾ ਮੁਸ਼ਕਿਲ ਹੈ ਉੱਥੇ ਸਵਾਲ।
ਇੰਨੇ ਕੁ ਨਾਲ ਬਹੁਤ ਸਪੋਰਟ ਹੋ ਗਈ, ਹਾਂ। ਹੂੰ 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 ਹੂੰ।
ਹਾਂਜੀ।